ਅੱਜ ਸਰ ਦੋ 2:30 ਵਜੇ ਦੀ ਗੱਲ ਹੈ ਮੈਨੂੰ ਡਾਕਟਰ ਹਰਪੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ ਕੋਈ ਪਤਾ ਨਹੀਂ ਕੌਣ ਹੈ ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ ਕਿਸੇ ਨੂੰ ਗੋਦੀ ਚੱਕ ਰਹੀ ਹੈ ਚੱਕ ਕੇ ਵਾਪਸ ਵੀ ਰੱਖ ਰਹੀ ਹੈ ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ ਕੀ ਮਲਾਜਮ ਹੈ ਹਸਪਤਾਲ ਨਹੀਂ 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 ਕੁਝ ਨਹੀਂ ਹੈਗੀ ਨਾ ਹੀ ਉਹਨੂੰ ਕੋਈ ਜਾਣਦਾ ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮਲਾਜਮਾਂ ਮੈਂ ਇੱਥੇ ਵਧਾਈ ਦਿੰਦੀ ਆ ਤੁਹਾਨੂੰ ਤੁਹਾਨੂੰ ਵਧਾਈ ਹੋ ਗਿਆ ਮੈਂ ਇੱਥੇ ਦੀ ਮਲਾਜਮ ਹਾਂ ਪਰ ਕਿ ਸਟ੍ਰਿਕ ਇਹ ਨਾਲ ਉਸੇ ਸ਼ੱਕ ਪਿਆ ਤੇ ਉਹਨੂੰ ਫੜਿਆ ਗਿਆ। ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ ਕਿਸੇ ਦੇ ਬੱਚੇ ਚੱਕ ਰਹੀ ਹੈ ਇਹ। ਠੀਕ ਹੈ। ਕੀ ਲੋਕਾਂ ਨੇ ਦੇਖਿਆ ਇਹਨੂੰ ਕੱਲ ਪਰਸੋਂ ਵੀ। ਪਰਸਤੇ ਵੀ ਕਿਸੇ ਦੇ ਹੱਥ ਪਾਇਆ ਨਹੀਂ। ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ ਕਿਵੇਂ ਹੈ। ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ ਸਿਸਟਰ ਸੀਗੀ ਜਿਹੜੀ ਡਾਕਟਰ ਹਰਪਿੰਦ ਸੀਗੀ ਉੱਥੇ। ਉਹਨਾਂ ਨੇ ਮੈਨੂੰ ਕਿਹਾ ਫਿਰ ਮੈਂ ਇਹਨੂੰ ਕਿਹਾ ਵੀ ਪੁਲਿਸ ਬੁਲਾਓ। ਅਸੀਂ ਨਾਲ ਦੇ ਨਾਲ ਸਾਡੇ ਜਿਹੜੇ ਹਸਪਤਾਲ ਚੌਕੀ ਬਣੀ ਹੋਈ ਹੈ। ਪੁਲਿਸ ਬੁਲਾ ਲਈ। ਨਾਲ ਰੁਕਾ ਪੇਤਾ ਉਹਨਾਂ ਨੇ ਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਜਦੋਂ ਲੇਡੀ ਨਾਲ ਕੂਡੇ ਵੱਲੋਂ ਗੱਲਬਾਤ ਕੀਤੀ ਗਈ ਉਹਦਾ ਕੀ ਕਹਿਣਾ ਸੀ ਨਹੀਂ ਸਾਡੇ ਵੱਲੋਂ ਨਹੀਂ ਗੱਲ ਵੇਸਦਾ ਫੜ ਲਈ ਉਹ ਲੋਕਾਂ ਦੇ ਸਪੋਰਟ ਨਾਲ ਨਾ ਸੀ ਬਿਠਾ ਲਈ ਫੜ ਕੇ ਪੁਲਿਸ ਆਈ ਫਿਰ ਹੋਰ ਪੁਲਿਸ ਲੈ ਗਈ ਉਹਨਾਂ ਨੂੰ ਤੇ ਜਿਹਨਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕਰੀ ਸੀ ਰੱਖ ਰਹੀ ਸੀ ਉਹ ਪਰਿਵਾਰ ਦਾ ਕੀ ਉਹ ਕਹਿੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ ਚੋਰ ਕਰ ਚੋਰੀ ਕਰਨ ਆਈ ਸੀ ਬੱਚੀ ਪੁਲਿਸ ਨੂੰ ਪੁਲਿਸ ਨੂੰ ਬੁਲਾਇਆ ਗਿਆ ਤਾਂ ਕਿ ਕਿੱਤਾ ਦੀ ਕਾਰਵਾਈ ਰਹਿਣਗੀ ਪੁਲਿਸ ਨੂੰ ਅਨੁਸਾਰ ਸਾਡੀ ਇਹੀ ਹੁੰਦੀ ਹੈ ਜਦੋਂ ਕੋਈ ਸਾਡੇ ਵਾਰਡ ਚ ਰੌਲਾ ਪੈਂਦਾ ਜਾਂ ਕੋਈ ਮਿਸਬੀਹਵਣੀ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ ਅਸੀਂ ਪੁਲਿਸ ਨੂੰ ਫੋਨ ਕਰਦੇ ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ ਅਸੀਂ ਉਹਨਾਂ ਨੂੰ ਫੋਨ ਕੀਤਾ ਨਾਲ ਦੇ ਨਾਲ ਪੁਲਿਸ ਆ ਗਈ ਨਾਲ ਉਹ ਰਿਡਰਿੰਜ ਰੁਕਾ ਭੇਜਤਾ ਤੇ ਅਗਦੀ ਕਾਰਵਾਈ ਜੜੀ ਹੈਗੀ ਹੈ ਪੁਲਿਸ ਕਰੂਗਾ ਬਸ ਅੱਗੇ ਵਾਸਤੇ ਕਿੱਦਾਂ ਦੀ ਸਾਵਧਾਨੀ ਵਰਤੀ ਜਾਊਗੀ ਜਿਵੇਂ ਹੁਣ ਇੱਕ ਲੇਡੀ ਆ ਗਈ ਸਾਵਧਾਨੀ ਅੱਜ ਹੀ ਅਸੀਂ ਇਹ ਕੀਤਾ ਡਿਸਾਈਡ ਵੀ ਜਦੋਂ ਸਾਡੀ ਸਿਸਟਰ ਜਾਂ ਡਾਕਟਰ ਡਿਊਟੀ ਤੇ ਆਉਂਦੇ ਨੇ ਉਹਨਾਂ ਨੂੰ ਮੈਂ ਇਨਸਟ੍ਰਕਸ਼ਨਾਂ ਦਿੱਤੀਆਂ ਨੇ ਵੀ ਆ ਕੇ ਸਾਰੇ ਸਟਾਫ ਨੂੰ ਇੱਕ ਵਾਰੀ ਕਹੋ ਵੀ ਮੈਂ ਡਿਊਟੀ ਤੇ ਆ। ਹੋਰ ਇਸ ਤੋਂ ਇਲਾਵਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ। ਜੇ ਕੋਈ ਕਹਿੰਦਾ ਵੀ ਮੈਂ ਸਿਸਟਰਾਂ ਜਾਂ ਮੈਂ ਹੋਆ ਜੀ ਮੈਂ ਕਲਾਸ 4 ਹਾਂ। ਉਹਨਾਂ ਦੀ ਕਿਸੇ ਦੀ ਗੱਲ ਨਹੀਂ ਸੁਣਨੀ ਸਾਡੇ ਧਿਆਨ 'ਚ ਲਿਆਉਣਾ ਮਾਮਲਾ। ਕੀ ਕਹਿਣਾ ਬਈ ਜੀ ਜਗਤਾਰ ਸਿੰਘ ਆ ਜੀ। ਪਿੰਡ ਕਿਹੜਾ ਹੈ ਜੀ? ਬੰਗਾਵਾਲੀ ਹੈ ਜੀ। ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਇੱਕ ਵੀਡੀਓ ਆਈ ਆ ਤੁਹਾਡੇ ਬਾਗ ਦੇ ਵਿੱਚ ਤੁਹਾਡੇ ਬੱਚੇ ਨੂੰ ਚੱਕਿਆ ਸੀ। ਹਾਂਜੀ। ਕੀ ਕੀ ਚੱਕ ਕੇ ਕੀ ਕਿਹਾ? ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ। ਘਰ ਦੇ ਬੈਠੇ ਸੀ ਉਹ ਹਾਂਜੀ ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ ਉਹ ਕਹਿੰਦੇ ਯਾਰ ਸਾਡੇ ਦੇ ਬੱਚੇ ਆ ਵੀ ਅਸੀਂ ਜੋ ਵੀ ਹੈ ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਰ ਨਹੀਂ ਕਰਦੇ ਜਦੋਂ ਕੇਰ ਕਰਨ ਲੱਗੇ ਇਹਨਾਂ ਨੂੰ ਚਾਕੇ ਤੁਰਨ ਲੱਗੇ ਜੀ ਵੀ ਰੇ ਕੋਈ ਰਿਸ਼ਤੇਦਾਰ ਨਹੀਂ ਉਹ ਉਵਾਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ ਜਦੋਂ ਇਹਨਾਂ ਨੇ ਫੜ ਕੇ ਦੇਖੀ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ ਉਹਨੇ ਫੜ ਲਈ ਜੀ ਇੱਥੋਂ ਨਾਲੇ ਨਾਲ ਉਧਰਲੇ ਰੂਮ ਚ ਗਈ ਉਹਨੇ ਕਿਛਿਆ ਨਹੀਂ ਵੀ ਤੂੰ ਕੌਣ ਐ ਪਾਈ ਕੀ ਕਰ ਰਹੀ ਹੈ ਉਹ ਕਿਛਿਆ ਜੀ ਸਾਨੂੰ ਕਹਿੰਦੇ ਵੀ ਅਸੀਂ ਨਰਸ ਆਈਏ ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚ ਉਹ 3 ਘੰਟੇ ਡਿਊਟੀ ਲਗਦੀ ਹੈਗੀ ਇੱਥੇ ਸਧੂਰ ਲੱਗੀ ਹੈ ਹਾਂਜੀ ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ ਜਦੋਂ ਅਸੀਂ ਆਖਾਂ ਤੁਹਾਡਾ ਆਈ ਕਾਰਡ ਹੋਊਗਾ ਕੁਝ ਵੀ ਆ ਤੁਹਾਡਾ ਦਿਖਾਉਤ ਅਸੀਂ ਫਿਰ ਜਦੋਂ ਅਸੀਂ ਸਟਾਫ ਰੂਮ ਪੁੰਚ ਗਏ ਵੀ ਛੋਟੇ ਹੋਰ ਵੀ ਨਰਸਾਂ ਵੀ ਕੋਈ ਵੀ ਛੋਟੀ ਦੋਤ ਤੋਂ ਲਾਵਾ ਕਹਿੰਦੇ ਨਾ ਅਸੀਂ ਸਾਡੀ ਦੂਵਾਂਗੇ ਜਦੋਂ ਫਿਰ ਉਧਰੋਂ ਪੱਸਿਆ ਕਿ ਵੀ ਤੀਜੀ ਨਰਸ ਛੋਟੀ ਉਹ ਫਿਰਦੀ ਆ ਜਦੋਂ ਇਹਨਾਂ ਨਰਸ ਨੇ ਆ ਕੇ ਪੱਸਿਆ ਵੀ ਕੌਣ ਫਿਰ ਉੱਥੇ ਨਾਲ ਮੈਂ ਰੋਲਾ ਪਿਆ ਜੀ ਫਿਰ ਫੜਨੇ ਆ ਉਹ ਹਾਂਜੀ ਫਿਰ ਫੜਨੇ ਜੀ ਹੁਣ ਉਹ ਹਸਪੀਟਲ ਦਾ ਇਥੇ ਸਿਟੀ ਦਿੱਤੀ ਹੋਈ ਹੈ ਥਾਣੇ ਚਾ ਥਾਣੇ ਚ ਪੜ ਕੇ ਲੈ ਹਾਂਜੀ ਕੀ ਚਾਹੁੰਦੇ ਹੋ ਤੁਸੀਂ ਕਿੰਦਾ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਜਾਂ ਕਿੰਦਾ ਦੀ ਸਾਵਧਾਨੀ ਹਸਪਤਾਲਾਂ ਦੇ ਵਿੱਚ ਪਤਨੀ ਚਾਹੀਦੀ ਸਾਵਧਾਨੀ ਇੱਥੇ ਨਾ ਤਾਂ ਕੋਈ ਸਕਿਉਰਟੀ ਹੈ ਜੀ ਨਾ ਕੋਈ ਇੱਥੇ ਪ੍ਰਬੰਧ ਹੈਗਾ ਜਨਾਬੀ ਇੱਥੇ ਸਹਿਿਤਨਾਮ ਮੈਡੀਸਨ ਮਿਲਦੀਏਗੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ ਇਹੋ ਜਿਹੀ ਘਟਨਾ ਨਾ ਵਾਪਰੇ ਇਸ ਵੱਤਵਾਸ ਨੂੰ ਸਜ਼ਾ ਮਿਲੇ ਵੱਤਵਾਦੇ ਨੂੰ ਸਟ੍ਰਾਈ ਮਿਲੇ ਇੱਥੇ ਸਾਰਾ ਕੁਝ ਹੋਵੇ ਜੀ ਬੀ ਵੱਤੋ ਵੱਦ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਾਲ ਹੀ ਹਰਕਤ ਹੋਈ ਹੈ ਵੀ ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ। ਵੀ ਇੱਥੇ ਵੱਤੋ ਵੱਦ ਸਕਿਉਰਿਟੀ ਹੋਵੇ। ਪੁਲਿਸ ਨੇ ਇੱਥੇ ਦਰਮਾਨ ਲੇਤਾ ਨਹੀਂ ਉੱਥੇ ਜਾ ਕੇ ਬਿਆਨ ਹੋਏ ਨਹੀਂ ਜੀ ਹੁਣ ਸਾਡੇ ਸਾਡੇ ਵੱਲੋਂ ਇਹੀ ਤੇ ਵੀ ਵੱਤੋ ਵੱਦ ਨੂੰ ਸਸਤ ਸਾਲ ਦੀ ਸਜ਼ਾ ਹੋਵੇ। 26 ਡੁੱਧ ਦੁੱਧ ਪਾਣੀ ਦਾ ਪਣੀ ਇੰਕੁਵਰੀ ਪੂਰੀ ਹੋਵੇ। ਆਕੇ ਛੁਟ ਗਿਆ ਜਬਜਾਉਣ ਲੱਗ ਗਈ। ਕਹਿੰਦੀ ਮੈਨੂੰ ਉਹ ਵਧਾਈਆਂ ਦੇ ਦੇ। ਅਸੀਂ ਆਖਿਆ ਵੀ ਕੋਈ ਨਾ ਦੇ ਦਾਂ। ਕਹਿੰਦੀ ਮੇਰਾ ਕੰਮ ਕਰ ਦੇ। ਹਾਂਜੀ ਹਾਂ। ਫਿਰ ਫਿਰ ਆਕੇ ਫੇਰ ਆਕੇ ਦੋ ਵਾਰੀ ਫਿਰ ਮੁੰਡੇ ਨੇ 50 ਰੁਪਏ ਦੇਤੇ ਫਿਰ ਇੱਧਰ ਗਹਾਂ ਲਾਓ ਹੋਰ ਕੀ ਗੱਲ ਬਾਤ ਹੋਈ ਹੋਰ ਉਧਰ ਫਿਰ ਉਧਰ ਕਰੀਆ ਗੱਲਬਾਤ ਉਹ ਦੂਜੇ ਪਾਸੇ ਇਹ ਕੱਲ ਜਿਹੜੀ ਲੇਡੀ ਜੀ ਫੜੀ ਹੋਈ ਐ ਇਹ ਬੱਚਾ ਵਰਡ ਐ ਸਿਵਲ ਆਫਸਰ ਵਰਡ ਤੇ ਉੱਥੇ ਚਲੀ ਗਈ ਸੀ ਉਥੋਂ ਪਬਲਿਕ ਜਿਹੜੇ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ ਉਹਨਾਂ ਦੇ ਦੱਸਣ ਮੁਤਾਬਕ ਨਸਲਾਸਰੀ ਸੀ ਤੇ ਇੱਕ ਹਰਪਾਲ ਸਿੰਘ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈਡ ਤੇ ਚਲੀ ਗਈ ਉਸ ਬੈਡ ਤੇ ਉਹ ਬੱਚੀ ਨੂੰ ਚੁੱਕ ਕੇ ਘਰ ਲੱਗੀ ਮੈਂ ਇਹਨੂੰ ਚੈੱਕ ਅਪ ਕਰਨਾ ਤੇ ਚੈੱਕ ਅਪ ਦੇ ਬਹਾਨੇ ਉਹ ਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੇ ਗਈ ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉਥੇ ਡਿਊਟੀ ਸਟਾਫ ਨੂੰ ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਾਂ ਕੋਈ ਸਟਾਫ ਦੇ ਮੈਂਬਰ ਨਹੀਂ ਨਾ ਹੀ ਸਾਡਾ ਵੀ ਸੁਣਦਾ ਹੈ ਅੱਜ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ ਉਹਦੇ ਦਿਖਾਉਣ ਮੁਤਾਬਿਕ ਇੱਕ ਹੋਰ ਬੱਚਾ ਚੁੱਕਿਆ ਸੀ ਤੇ ਉਹਨੇ ਗੱਲਬਾਤ ਕੀਤੀ ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦਰਾਨ ਉਹਨਾਂ ਨੇ ਉਹਨੂੰ ਫੜ ਲੈ ਲੇਡੀ ਜੀ ਨੂੰ ਤੇ ਫੜ ਕੇ ਸਾਡੇ ਥਾਣੇ ਸਿਟੀ ਲਿਆਏ ਸਿਟੀ ਅਸੀਂ ਉਹਨੇ ਬਿਆਨ ਮੁਤਾਬਕ ਉਹਦੇ ਖਿਲਾਫ ਮਕਦਮਾ ਦਰਜ ਕਰ ਲਿਆ ਇੱਕ ਪੜੀ ਦਰਲੀ ਬੱਚੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸਵਾਰਲੀ ਸੀਗੇ ਤੇ ਇਸ ਬੰਦੀ ਐਸਐਮਓ ਸਾਹਿਬ ਵੱਲੋਂ ਸਾਨੂੰ ਕ੍ਰਿਪਾ ਆਇਆ ਸੀਗਾ ਜਿਸ ਬੰਦੀ ਮਕਦਮਾ ਨੰਬਰ 108 ਨਿਤੀ 25 525 ਅੰਡਰ ਸੈਕਸ਼ਨ 172 ਤਹਿਤ ਅਸੀਂ ਮਕਦਮਾ ਦਰਜ ਕਰ ਲਿਆ ਬਾਕੀ ਕੁਝ ਕੁਛ ਜਾਰੀ ਹੈ ਕੁਝ ਕੁਛ ਤੋਂ ਜੋ ਵੀ ਤੁਹ ਸਮਝਾ ਲਿਆ ਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਲ ਕੀ ਕਰਦੇ ਇਹ ਚੱਕਣ ਆਈ ਸੀ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਜ ਸੰਪਰਕ ਹੋ ਗਿਆ ਤੇ ਪਰਵਾਰ ਵੀ ਪਹੁੰਚ ਜੂਗਾ ਜੋ ਵੀ ਅਗਲੀ ਤਪਤੀਸ਼ ਦਰਾਨੇ ਕੋਲ ਗੱਲਬਾਤ ਸਾਹਮਣੇ ਆਉਗੀ ਅਗਲੀ ਕਾਰਵਾਈ ਉਸ ਮੁਤਾਬਕ ਹੈ ਅਗਰ ਜੇ ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਰਿਕਾਰਡ ਹੈ ਜਿਸ ਦੇ ਪਿਛਾਈ ਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਪਤਾ ਨਹੀਂ ਫਿਲਹਾਲ ਕੋਈ ਗੱਲ ਆਈ ਤੇ ਪਰ ਅਸੀਂ ਉਹ ਸਾਰਾ ਕੁਝ ਦਰਾਨੇ ਤਪਤੀਸ਼ ਵਿਚਾਰਾਂਗੇ ਜੋ ਵੀ ਜੋ ਹੋਊਗਾ ਉਹ ਤਪਤੀਸ਼ ਤੇ ਦਰਾਨੇ ਕੋਤਰਾਂਗਾ ਕੀ ਦੋ ਬੱਚੇ ਜਿਹੜੇ ਬਰਾਂਦ ਹੋਏ ਨੇ ਉਹਨਾਂ ਨਾਲ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਦੇਖੋ ਇਹ ਹਜੇ ਸਾਰੀ ਰਾਤ ਲੇਟ ਸੀਗਾ ਕੁਝ ਕਿਛ ਕਰਾਂਗੇ ਔਰ ਵਾਲੀ ਕੁਝ ਕਿਛ ਤਾਂ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਬਾਅਦ ਵਿੱਚ ਦੱਸਾਂਗੇ